ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਰੋਜ਼ਾਨਾ ਰਾਸ਼ੀਫਲ ਲੈ ਕੇ ਹਾਜ਼ਰ ਹਾਂ, ਜਿੱਥੇ ਤੁਸੀਂ ਜਾਣੋਗੇ ਆਪਣੇ ਦਿਨ ਦੀ ਸਥਿਤੀ, ਸੁਝਾਅ ਅਤੇ ਸੰਭਾਵਨਾਵਾਂ। ਅੱਜ ਦਾ ਦਿਨ ਇਹਨਾਂ ਰਾਸ਼ੀਆਂ ਲਈ ਕਿਵੇਂ ਰਹੇਗਾ, ਜਾਣੋ ਕੀ ਕਹਿੰਦੇ ਹਨ ਤੁਹਾਡੇ ਖੁਸ਼ਕਿਸਮਤ ਸਿਤਾਰੇ। ਆਓ ਗੱਲ ਕਰਦੇ ਹਾਂ ਮੇਖ ਰਾਸ਼ੀ ਫਲ ਦੀ। ਕਲਾ ਜਾਂ ਸੰਗੀਤ ਵਿੱਚ ਰੁਚੀ ਵੱਧ ਸਕਦੀ ਹੈ। ਵਿੱਦਿਅਕ ਕੰਮਾਂ ਵਿੱਚ ਵਿਘਨ ਪੈ ਸਕਦਾ ਹੈ। ਮਾਂ ਦੀ ਸਿਹਤ ਦਾ ਧਿਆਨ ਰੱਖੋ। ਮਨ ਵਿਆਕੁਲ ਹੋ ਸਕਦਾ ਹੈ। ਵਪਾਰ ਵਿੱਚ ਯਾਤਰਾ ਲਾਭਦਾਇਕ ਰਹੇਗੀ। ਕਿਸੇ ਕੰਮ ਨੂੰ ਮਨ ਵਿੱਚ ਉਤਰਾਅ ਚੜ੍ਹਾਅ ਰਹੇਗਾ। ਇਮਾਰਤ ਦੇ ਰੱਖ ਰਖਾਅ ਤੇ ਖਰਚਾ ਵੱਧ ਸਕਦਾ ਹੈ। ਗੁੱਸੇ ਦੇ ਪਲ ਅਤੇ ਸੰਤੁਸ਼ਟੀ ਦੇ ਪਲ ਹੋ ਸਕਦੇ ਹਨ। ਪਰਿਵਾਰਕ ਜੀਵਨ ਖੁਸ਼ਹਾਲ ਰਹੇਗਾ। ਗੈਰ ਯੋਜਨਾਬੱਧ ਖਰਚੇ ਵਧਣਗੇ। ਦੋਸਤਾਂ ਤੋਂ ਸਹਿਯੋਗ ਮਿਲ ਸਕਦਾ ਹੈ। ਅੱਗੇ ਗੱਲ ਕਰਦੇ ਹਾਂ ਵ੍ਰਿਸ਼ਭ ਰਾਸ਼ੀ ਫਲ ਦੀ। ਆਪਣੀ ਬੋਲਬਾਣੀ ਤੇ ਕਾਬੂ ਰੱਖੋ। ਵਪਾਰ ਵਿੱਚ ਯਾਤਰਾ ਲਾਭਦਾਇਕ ਰਹੇਗੀ। ਪਰਿਵਾਰ ਵਿੱਚ ਸ਼ਾਂਤੀ ਬਣਾਏ ਰੱਖਣ ਦੀ ਕੋਸ਼ਿਸ਼ ਕਰੋ। ਲਾਭ ਦੇ ਮੌਕੇ ਮਿਲਣਗੇ। ਦੋਸਤਾਂ ਤੋਂ ਸਹਿਯੋਗ ਮਿਲੇਗਾ। ਨੌਕਰੀ ਅਤੇ ਕਾਰਜ ਸਥਾਨ ਵਿੱਚ ਕੁਝ ਸਮੱਸਿਆਵਾਂ ਹੋ ਸਕਦੀਆਂ ਹਨ। ਮਿਹਨਤ ਹੋਰ ਵੀ ਵਧੇਗੀ। ਵਿੱਦਿਅਕ ਕੰਮਾਂ ਵਿੱਚ ਵਿਘਨ ਪੈ ਸਕਦਾ ਹੈ। ਸਖਤ ਮਿਹਨਤ ਸਖਤ ਮਿਹਨਤ ਦੇ ਬਾਵਜੂਦ ਸਫਲਤਾ ਥੋੜ੍ਹੀ ਘੱਟ ਮਿਲੇਗੀ। ਆਮਦਨੀ ਦੀ ਸਥਿਤੀ ਵਿੱਚ ਸੁਧਾਰ ਹੋ ਸਕਦਾ ਹੈ। ਲੰਬੀ ਯਾਤਰਾ ਤੇ ਜਾ ਸਕਦੇ ਹੋ। ਯਾਤਰਾ ਸੁਖਦ ਰਹੇਗੀ। ਪਰਿਵਾਰ ਨਾਲ ਵਿਚਾਰਕ ਮਤਭੇਦ ਹੋ ਸਕਦੇ ਹਨ। ਅੱਗੇ ਗੱਲ ਕਰਦੇ ਹਾਂ ਮਿਥੁਨ ਰਾਸ਼ੀ ਫਲ ਦੀ। ਮਨ ਵਿੱਚ ਸ਼ਾਂਤੀ ਅਤੇ ਪ੍ਰਸੰਨਤਾ ਰਹੇਗੀ। ਪਰਿਵਾਰਕ ਜੀਵਨ ਖੁਸ਼ਹਾਲ ਰਹੇਗਾ। ਆਪਣੀ ਸਿਹਤ ਦਾ ਖਿਆਲ ਰੱਖੋ। ਆਮਦਨ ਵਿੱਚ ਕਮੀ ਆਮਦਨ ਦੀ ਕਮੀ ਆ ਸਕਦੀ ਹੈ। ਨੌਕਰੀ ਵਿੱਚ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਲੇਖਾ ਜੋਖਾ ਅਤੇ ਬੌਧਿਕ ਕੰਮਾਂ ਵਿੱਚ ਰੁਝੇਵੇਂ ਵੱਧ ਸਕਦੇ ਹਨ। ਧਾਰਮਿਕ ਕੰਮਾਂ ਵਿੱਚ ਰੁਚੀ ਵਧੇਗੀ। ਆਤਮ ਵਿਸ਼ਵਾਸ ਵਧੇਗਾ। ਆਪਣੀ ਸਿਹਤ ਪ੍ਰਤੀ ਸੁਚੇਤ ਰਹੋ। ਵਿੱਦਿਅਕ ਕੰਮਾਂ ਵਿੱਚ ਸਫਲਤਾ ਮਿਲੇਗੀ। ਗੱਲਬਾਤ ਵਿੱਚ ਸੰਤੁਲਨ ਬਣਾਈ ਰੱਖੋ। ਬੇਲੋੜੇ ਵਿਵਾਦਾਂ ਤੋਂ ਦੂਰ ਰਹੋ। ਅੱਗੇ ਗੱਲ ਕਰਦੇ ਹਾਂ ਕਰਕ ਰਾਸ਼ੀ ਫਲ ਦੀ। ਸੰਜਮ ਰੱਖੋ। ਬੇਲੋੜੇ ਗੁੱਸੇ ਅਤੇ ਵਿਵਾਦ ਵਾਦ ਵਿਵਾਦ ਨਾਲ ਮਨ ਪਰੇਸ਼ਾਨ ਰਹੇਗਾ। ਤੁਸੀਂ ਕਿਸੇ ਰਾਜਨੇਤਾ ਨੂੰ ਮਿਲ ਸਕਦੇ ਹੋ। ਵਪਾਰ ਦਾ ਵਿਸਤਾਰ ਹੋਏਗਾ। ਤੁਹਾਨੂੰ ਆਪਣੇ ਮਾਤਾ ਪਿਤਾ ਤੋਂ ਪੈਸਿਆਂ ਦੀ ਸਹਾਇਤਾ ਮਿਲ ਸਕਦੀ ਹੈ। ਪਰਿਵਾਰਕ ਜ਼ਿੰਮੇਵਾਰੀਆਂ ਵੱਧ ਸਕਦੀਆਂ ਹਨ। ਵਾਹਨ ਦੇ ਰੱਖ ਰਖਾਅ ਤੇ ਖਰਚੇ ਵਧਣਗੇ। ਪ੍ਰੇਮੀ ਆਤਮ ਵਿਸ਼ਵਾਸ ਬਣੇ ਰਹਿਣਗੇ। ਪ੍ਰੇਮਿਕਾ ਨਾਲ ਆਤਮ ਵਿਸ਼ਵਾਸ ਬਣੇ ਰਹਿਣਗੇ, ਪਰ ਜ਼ਿਆਦਾ ਉਤਸ਼ਾਹੀ ਹੋਣ ਤੋਂ ਬਚੋ। ਪਰਿਵਾਰਕ ਜੀਵਨ ਖੁਸ਼ਹਾਲ ਰਹੇਗਾ। ਬੱਚੇ ਥੋੜ੍ਹੇ ਜਿਹੇ ਦੁਖੀ ਹੋ ਸਕਦੇ ਹਨ। ਤੁਹਾਨੂੰ ਆਪਣੇ ਮਾਤਾ ਪਿਤਾ ਦੀ ਸੰਗਤ ਅਤੇ ਸਹਿਯੋਗ ਮਿਲੇਗਾ। ਅੱਗੇ ਗੱਲ ਕਰਦੇ ਹਾਂ ਸਿੰਘ ਰਾਸ਼ੀ ਫਲ ਦੀ।
ਬਹੁਤ ਜ਼ਿਆਦਾ ਗੁੱਸੇ ਤੋਂ ਬਚੋ। ਜ਼ਿਆਦਾ ਗੁੱਸੇ ਕਰਨ ਨਾਲ ਤੁਹਾਡਾ ਸਰੀਰਕ ਸਮੱਸਿਆਵਾਂ ਤੁਹਾਨੂੰ ਆ ਸਕਦੀਆਂ ਨੇ, ਇਸ ਲਈ ਗੁੱਸੇ ਨੂੰ ਆਪਣੇ ਕਾਬੂ ਵਿੱਚ ਰੱਖੋ। ਗੱਲਬਾਤ ਵਿੱਚ ਸੰਤੁਲਨ ਰੱਖੋ। ਇਮਾਰਤੀ ਆਰਾਮ ਵਿੱਚ ਵਾਧਾ ਹੋ ਸਕਦਾ ਹੈ। ਤੁਹਾਨੂੰ ਆਪਣੇ ਮਾਤਾ ਪਿਤਾ ਦੀ ਸੰਗਤ ਪ੍ਰਾਪਤ ਹੋਏਗੀ। ਪਰਿਵਾਰ ਵਿੱਚ ਧਾਰਮਿਕ ਕਾਰਜ ਹੋ ਸਕਦੇ ਹਨ। ਵਪਾਰ ਵਿੱਚ ਬਹੁਤ ਜ਼ਿਆਦਾ ਵਾਧਾ ਵਧੇਗਾ, ਪਰ ਅਨੁਸਾਰੀ ਲਾਭ ਨਜ਼ਰ ਨਹੀਂ ਆਏਗਾ। ਮਨ ਵਿੱਚ ਨਕਾਰਾਤਮਕ ਵਿਚਾਰਾਂ ਦਾ ਪ੍ਰਭਾਵ ਰਹੇਗਾ। ਕੰਮ ਦੀ ਸਥਿਤੀ ਵਿੱਚ ਸੁਧਾਰ ਹੋਏਗਾ, ਥੋੜ੍ਹਾ ਜਿਹਾ ਕੰਮ ਦੀ ਸਥਿਤੀ 'ਚ ਸੁਧਾਰ ਹੋ ਸਕਦਾ। ਦੋਸਤਾਂ ਤੋਂ ਸਹਿਯੋਗ ਮਿਲੇਗਾ। ਦੋਸਤਾਂ ਤੋਂ ਕੋਈ ਪੈਸੇ ਜਾਂ ਕੋਈ ਹੋਰ ਸਹਿਯੋਗ ਮਿਲ ਸਕਦਾ ਹੈ, ਇਸ ਦੀ ਸੰਭਾਵਨਾ ਹੈ। ਭਰਾਵਾਂ ਦੇ ਸਹਿਯੋਗ ਨਾਲ ਵਪਾਰ ਤਰੱਕੀ ਦੇ ਮੌਕੇ ਮਿਲ ਸਕਦੇ ਹਨ। ਭਰਾਵਾਂ ਦਾ ਸਹਿਯੋਗ ਵੀ ਇਸ ਰਾਸ਼ੀ ਨੂੰ ਮਿਲ ਸਕਦਾ ਹੈ। ਬੇਲੋੜੀ ਚਿੰਤਾਵਾਂ ਕਾਰਨ ਨਿਰਾਸ਼ਾ ਦੀ ਭਾਵਨਾ ਰਹੇਗੀ। ਅੱਗੇ ਗੱਲ ਕਰਦੇ ਹਾਂ ਕੰਨਿਆ ਰਾਸ਼ੀ ਫਲ ਦੀ। ਆਤਮ ਵਿਸ਼ਵਾਸ ਬਹੁਤ ਰਹੇਗਾ, ਪਰ ਸਬਰ ਰੱਖੋ, ਆਪਣੀਆਂ ਭਾਵਨਾਵਾਂ ਨੂੰ ਕਾਬੂ ਵਿੱਚ ਰੱਖੋ। ਪਰਿਵਾਰ ਤੋਂ ਸਹਿਯੋਗ ਮਿਲ ਸਕਦਾ ਹੈ, ਜਿਵੇਂ ਕਿ ਧਨ ਦੌਲਤ ਜਾਂ ਕੋਈ ਹੋਰ ਸਹਾਇਤਾ ਜੋ ਪਰਿਵਾਰ ਤੋਂ ਮਿਲ ਸਕਦੀ ਹੈ। ਨੌਕਰੀ ਵਿੱਚ ਤਬਦੀਲੀ ਦੀ ਸੰਭਾਵਨਾ ਹੈ। ਨੌਕਰੀ ਵਿੱਚ ਸੰਭਾਵਨਾ ਹੈ, ਤੁਸੀਂ ਕਿਸੇ ਨੌਕਰੀ ਜਾਂ ਅਹੁਦੇ 'ਤੇ ਲੱਗ ਸਕਦੇ ਹੋ। ਸੰਯਮ ਰੱਖੋ, ਜ਼ਿਆਦਾ ਗੁੱਸੇ ਤੋਂ ਬਚੋ। ਕਿਸੇ ਦੋਸਤ ਦੀ ਮਦਦ ਮਿਲ ਸਕਦੀ ਹੈ। ਦੋਸਤਾਂ ਤੋਂ ਥੋੜ੍ਹੀ ਮਦਦ ਦੀ ਸੰਭਾਵਨਾ ਹੈ ਇਸ ਰਾਸ਼ੀ ਨੂੰ। ਬੋਲਚਾਲ ਵਿੱਚ ਨਰਮੀ ਰੱਖੋ। ਕੁਝ ਬਕਾਇਆ ਪੈਸਾ ਜੋ ਤੁਹਾਨੂੰ ਮਿਲ ਸਕਦਾ ਹੈ ਅੱਜ ਦੇ ਦਿਨ ਦੇ ਵਿੱਚ। ਜੀਵਨ ਸਾਥੀ ਦੀ ਸਿਹਤ ਸੰਬੰਧੀ ਸਮੱਸਿਆਵਾਂ ਹੋ ਸਕਦੀਆਂ ਹਨ, ਥੋੜ੍ਹੀਆਂ ਬਹੁਤੀਆਂ ਜੋ ਜੀਵਨ ਸਾਥੀ ਦੀਆਂ ਸਮੱਸਿਆਵਾਂ ਥੋੜ੍ਹੀਆਂ ਬਹੁਤੀਆਂ ਹੋ ਸਕਦੀਆਂ। ਲਾਭ ਵਧੇਗਾ। ਕੋਈ ਤੁਹਾਨੂੰ ਅੱਜ ਦੇ ਦਿਨ ਲਾਭ ਪ੍ਰਾਪਤ ਹੋ ਸਕਦਾ ਹੈ, ਚਾਹੇ ਉਹ ਪੈਸੇ ਦਾ ਹੋਵੇ, ਚਾਹੇ ਗੱਡੀ, ਚਾਹੇ ਹੋਰ ਕੋਈ ਚੀਜ਼ ਅੱਜ ਇਸ ਰਾਸ਼ੀ ਨੂੰ ਲਾਭ 'ਚ ਪ੍ਰਾਪਤ ਹੋ ਸਕਦੀ ਹੈ। ਅੱਗੇ ਗੱਲ ਕਰਦੇ ਹਾਂ ਤੁਲਾ ਰਾਸ਼ੀ ਫਲ ਦੀ। ਸਬਰ ਵਿੱਚ ਕਮੀ ਆ ਸਕਦੀ, ਥੋੜ੍ਹਾ ਜਿਹਾ ਸਬਰ ਰੱਖੋ। ਇਸ ਰਾਸ਼ੀ ਨੂੰ ਥੋੜ੍ਹਾ ਜਿਹਾ ਸਬਰ ਰੱਖਣ ਦੀ ਥੋੜ੍ਹੀ ਜ਼ਰੂਰਤ ਹੈ, ਜਿਸ ਨਾਲ ਆਮਦਨੀ ਵਿੱਚ ਆਮਦਨੀ ਵਿੱਚ ਕਮੀ ਅਤੇ ਖਰਚੇ ਵਧਣ ਦੀ ਸਥਿਤੀ ਬਣ ਸਕਦੀ ਹੈ। ਕਾਰੋਬਾਰ ਵਿੱਚ ਵਿਸਤਾਰ ਲਈ ਨਿਵੇਸ਼ ਹੋ ਸਕਦਾ ਹੈ। ਤੁਹਾਨੂੰ ਕਿਸੇ ਦੋਸਤ ਤੋਂ ਪੈਸਾ ਮਿਲ ਸਕਦਾ ਹੈ। ਮਾਨਸਿਕ ਸ਼ਾਂਤੀ ਰਹੇਗੀ, ਪੂਰਾ ਵਿਸ਼ਵਾਸ ਹੋਏਗਾ। ਸਿਹਤ ਵਿੱਚ ਥੋੜ੍ਹਾ ਸੁਧਾਰ ਹੋ ਸਕਦਾ ਹੈ। ਸਨਮਾਨ ਵਿੱਚ, ਚਾਹੇ ਉਹ ਪਰਿਵਾਰ ਹੋਵੇ ਜਾਂ ਰੋਸ ਦੋਸਤਾਂ ਵਿੱਚ ਥੋੜ੍ਹਾ ਜਿਹਾ ਸਨਮਾਨ ਤੁਹਾਨੂੰ ਮਿਲ ਸਕਦਾ ਹੈ। ਗੁੱਸੇ ਦੇ ਪਲ ਸੰਤੁਸ਼ਟੀ ਦੇ ਪਲ ਹੋਣਗੇ। ਧਰਮ ਪ੍ਰਤੀ ਸ਼ਰਧਾ ਰਹੇਗੀ। ਇਸ ਰਾਸ਼ੀ ਦੀ ਧਰਮ ਪ੍ਰਤੀ ਸ਼ਰਧਾ ਬਹੁਤ ਹੈ। ਵਿੱਦਿਅਕ ਕੰਮਾਂ ਦੇ ਸੁਖਦ ਨਤੀਜੇ ਮਿਲਣਗੇ। ਥੋੜ੍ਹੇ ਜਿਹੇ ਵਿੱਦਿਅਕ ਕੰਮਾਂ 'ਚ ਨਤੀਜੇ ਮਿਲ ਸਕਦੇ ਹਨ, ਚਾਹੇ ਨੌਕਰੀ ਜਾਂ ਕਿਸੇ ਹੋਰ ਲਾਈਨ ਦੇ ਵਿੱਚ। ਅੱਗੇ ਗੱਲ ਕਰਦੇ ਹਾਂ ਬਿਸ਼ਪ ਰਾਸ਼ੀ ਕਲ ਬਿਸ਼ ਚੱਕਰ ਰਾਸ਼ੀ ਫਲ ਦੀ। ਤੁਸੀਂ ਆਤਮ ਵਿਸ਼ਵਾਸ ਨਾਲ ਭਰਪੂਰ ਰਹੋਗੇ, ਪਰ ਉਤਸ਼ਾਹੀ ਹੋਣ ਤੋਂ ਬਚੋ।
ਮਾਨਸਿਕ ਸ਼ਾਂਤੀ ਲਈ ਕੋਸ਼ਿਸ਼ ਕਰੋ। ਕੰਮਕਾਜ ਵਿੱਚ ਜ਼ਿਆਦਾ ਮਿਹਨਤ ਇਸ ਰਾਸ਼ੀ ਦੀ ਹੋ ਸਕਦੀ ਹੈ। ਵਪਾਰ ਵਿੱਚ ਲਾਭ ਦੇ ਮੌਕੇ ਮਿਲਣਗੇ। ਨੌਕਰੀ ਵਿੱਚ ਤਰੱਕੀ ਦੇ ਰਾਹ ਮਿਲ ਸਕਦੇ ਹਨ। ਥੋੜ੍ਹਾ ਜਿਹਾ ਕੰਮ ਦਾ ਦਾਇਰਾ ਵੀ ਵੱਧ ਸਕਦਾ ਹੈ। ਵਿੱਤੀ ਵਿੱਚ ਥੋੜ੍ਹੀ ਸਹਾਇਤਾ ਜਾਂ ਦੋਸਤਾਂ ਜਾਂ ਪਰਿਵਾਰਕ ਮੈਂਬਰਾਂ ਤੋਂ ਮਿਲ ਸਕਦੀ ਹੈ। ਤੁਹਾਡਾ ਆਮਦਨੀ ਵਿੱਚ ਵਿਘਨ ਅਤੇ ਖਰਚਾ ਵਧਣ ਦੀ ਥੋੜ੍ਹੀ ਜਿਹੀ ਸਥਿਤੀ ਹੈ। ਸਿੱਖਿਆ ਲਈ ਤੁਹਾਨੂੰ ਵਿਦੇਸ਼ ਜਾਣ 'ਤੇ ਜਾਣਾ ਪੈ ਸਕਦਾ ਹੈ। ਵਿਦੇਸ਼ ਜਾਣ ਦੇ ਥੋੜ੍ਹੇ ਜਿਹੇ ਮੌਕੇ ਇਸ ਰਾਸ਼ੀ ਫਲ ਦੇ ਵਿੱਚ ਹੈਗੇ ਹਨ। ਅੱਗੇ ਗੱਲ ਕਰਦੇ ਹਾਂ ਧਨੂ ਰਾਸ਼ੀ ਫਲ ਦੀ। ਮਾਨਸਿਕ ਸ਼ਾਂਤੀ ਰਹੇਗੀ, ਪਰ ਸ਼ਾਂਤ ਰਹੋ। ਬੇਲੋੜੇ ਗੁੱਸਿਆਂ ਗੁੱਸੇ ਤੋਂ ਬਚੋ। ਪਰਿਵਾਰ ਨਾਲ ਪ੍ਰੇਮ ਪਿਆਰ ਨਾਲ ਰਹੋ। ਇੱਜ਼ਤ ਦੀ ਥੋੜ੍ਹੀ ਆਪਣਾ ਪ੍ਰਾਪਤੀ ਹੋ ਸਕਦੀ ਹੈ। ਵਿੱਦਿਅਕ ਕੰਮਾਂ 'ਤੇ ਧਿਆਨ ਦਿਓ। ਥੋੜ੍ਹੀਆਂ ਜਿਹੀਆਂ ਮੁਸ਼ਕਲਾਂ ਇਸ ਰਾਸ਼ੀ ਨੂੰ ਅੱਜ ਦੇ ਦਿਨ ਪੈ ਸਕਦੀਆਂ ਹਨ। ਵਿੱਦਿਅਕ ਜਾਂ ਬੌਧਿਕ ਕੰਮਾਂ ਵਿੱਚ ਤੁਹਾਨੂੰ ਸਨਮਾਨ ਮਿਲ ਸਕਦਾ ਹੈ। ਤੁਹਾਨੂੰ ਕਿਸੇ ਦੋਸਤ ਤੋਂ ਤੋਹਫੇ ਵਜੋਂ ਕੁਛ ਕੱਪੜੇ ਜਾਂ ਕੁਛ ਹੋਰ ਚੀਜ਼ਾਂ ਦੀ ਪ੍ਰਾਪਤੀ ਅੱਜ ਦੇ ਦਿਨ ਹੋ ਸਕਦੀ ਹੈ। ਗੱਲਬਾਤ ਦੌਰਾਨ ਆਪਣੀ ਗੱਲਬਾਤ ਦੌਰਾਨ ਥੋੜ੍ਹੀ ਜਿਹੀ ਬੋਲਬਾਣੀ 'ਤੇ ਕਾਬੂ ਰੱਖੋ। ਬੋਲੀ ਵਿੱਚ ਕਠੋਰਤਾ ਦਾ ਤੁਹਾਨੂੰ ਪ੍ਰਭਾਵ ਪੈ ਸਕਦਾ, ਇਸ ਲਈ ਆਪਣੀ ਬੋਲਬਾਣੀ 'ਤੇ ਥੋੜ੍ਹਾ ਜਿਹਾ ਕਾਬੂ ਰੱਖੋ। ਹਰੇਕ ਨਾਲ ਪਿਆਰ ਨਾਲ ਰਹੋ। ਆਮਦਨ ਦੀ ਸਥਿਤੀ ਵਿੱਚ ਸੁਧਾਰ ਹੋ ਸਕਦਾ। ਇਸ ਰਾਸ਼ੀ ਨੂੰ ਆਮਦਨ ਦੀ ਸਥਿਤੀ ਵਿੱਚ ਥੋੜ੍ਹਾ ਜਿਹਾ ਸੁਧਾਰ ਮਿਲ ਸਕਦਾ ਹੈ। ਅੱਗੇ ਗੱਲ ਕਰਦੇ ਹਾਂ ਮਕਰ ਰਾਸ਼ੀ ਫਲ ਦੀ। ਮਨ ਵਿੱਚ ਉਮੀਦ ਅਤੇ ਨਿਰਾਸ਼ਾ ਦੀ ਭਾਵਨਾ ਰਹੇਗੀ। ਜੀਵਨ ਸਾਥੀ ਦੀ ਸਿਹਤ ਦਾ ਧਿਆਨ ਰੱਖੋ। ਥੋੜ੍ਹੀ ਜਿਹੀ ਜੀਵਨ ਸਾਥੀ ਦੀ ਸਿਹਤ 'ਚ ਕਹਿ ਦਈਏ ਆਪਾਂ ਥੋੜ੍ਹਾ ਜਿਹਾ ਫਰਕ ਥੋੜ੍ਹਾ ਜਿਹਾ ਮਹਿਸੂਸ ਹੋ ਸਕਦਾ, ਇਸ ਲਈ ਜੀਵਨ ਸਾਥੀ ਦੀ ਸਿਹਤ ਦਾ ਧਿਆਨ ਰੱਖੋ। ਪਰਿਵਾਰਕ ਜੀਵਨ ਦੁਖਦਾਈ ਰਹੇਗਾ। ਥੋੜ੍ਹਾ ਜਿਹਾ ਪਰਿਵਾਰਕ ਦੇ ਵਿੱਚ ਸਿਹਤ ਸੁਧਾਰ ਵਜੋਂ ਥੋੜ੍ਹਾ ਜਿਹਾ ਜੀਵਨ ਦੁਖਦਾਈ ਹੋ ਸਕਦਾ। ਜੀਵਨ ਜਿਉਣਾ ਵਿਵਸਥਿਤ ਹੋ ਜਾਏਗਾ। ਦੋਸਤਾਂ ਤੋਂ ਥੋੜ੍ਹਾ ਜਿਹਾ ਕਹਿ ਦਈਏ ਆਪਾਂ ਪੈਸੇ ਜਾਂ ਕਿਸੇ ਹੋਰ ਚੀਜ਼ ਦਾ ਸਹਿਯੋਗ ਮਿਲ ਸਕਦਾ। ਪਰਿਵਾਰਕ ਜੀਵਨ ਵਿੱਚ ਸ਼ਾਂਤੀ ਰਹੇਗੀ। ਵਿੱਦਿਅਕ ਕੰਮਾਂ ਵਿੱਚ ਤੁਹਾਨੂੰ ਵਾਧਾ ਮਿਲ ਸਕਦਾ। ਸੁਭਾਅ ਵਿੱਚ ਚਿੜਚਿੜਾਪਨ ਹੋ ਸਕਦਾ। ਤੁਹਾਡੇ ਜੀਵਨ ਸਾਥੀ ਨਾਲ ਵਿਚਾਰਕ ਮਤਭੇਦ ਹੋ ਸਕਦੇ ਹਨ। ਵਿੱਤੀ ਸਹਾਇਤਾ ਵਿੱਚ ਕਹੀਏ ਥੋੜ੍ਹਾ ਜਿਹਾ ਸੁਧਾਰ ਹੋਏਗਾ ਇਸ ਰਾਸ਼ੀ ਫਲ ਦਾ। ਅੱਗੇ ਗੱਲ ਕਰਦੇ ਹਾਂ ਕੁੰਭ ਰਾਸ਼ੀ ਫਲ ਦੀ। ਮਨ ਵਿੱਚ ਨਕਾਰਾਤਮਕ ਵਿਚਾਰਾਂ ਤੋਂ ਬਚੋ। ਕਲਾ ਜਾਂ ਸੰਗੀਤ ਪ੍ਰਤੀ ਰੁਚੀ ਵੱਧ ਸਕਦੀ ਹੈ। ਵਾਹਨ ਪ੍ਰਾਪਤੀ ਦਾ ਸੁੱਖ ਤੁਹਾਡੇ ਜੀਵਨ ਵਿੱਚ ਅੱਜ ਦੇ ਦਿਨ ਵੱਧ ਸਕਦਾ ਹੈ। ਤੁਹਾਨੂੰ ਆਪਣੇ ਕੰਮਾਂ ਵਿੱਚ ਅਫਸਰਾਂ ਦਾ ਸਹਿਯੋਗ ਮਿਲ ਸਕਦਾ ਹੈ। ਤੁਹਾਨੂੰ ਆਪਣੀ ਨੌਕਰੀ ਵਿੱਚ ਕਿਸੇ ਯਾਤਰਾ 'ਤੇ ਜਾਣਾ ਪੈ ਸਕਦਾ ਹੈ। ਵਾਧੂ ਖਰਚੇ ਥੋੜ੍ਹੇ ਜਿਹੇ ਤੁਹਾਡੇ ਹੋਣਗੇ। ਆਪਣੀ ਸਿਹਤ ਦਾ ਖਿਆਲ ਰੱਖੋ। ਜੀਵਨ ਸਾਥੀ ਦੀ ਸਿਹਤ ਦਾ ਧਿਆਨ ਰੱਖੋ। ਔਲਾਦ ਦੀ ਪ੍ਰਾਪਤੀ ਇਸ ਰਾਸ਼ੀ ਨੂੰ ਹੋ ਸਕਦੀ ਹੈ। ਕੱਪੜਿਆਂ ਆਦਿ 'ਤੇ ਖਰਚ ਵੱਧ ਸਕਦਾ। ਤੁਹਾਨੂੰ ਆਪਣੀ ਮਾਤਾ ਪਿਤਾ ਦੀ ਵੀ ਸਿਹਤ ਦਾ ਧਿਆਨ ਰੱਖਣਾ ਪੈ ਸਕਦਾ। ਬਹੁਤ ਮਿਹਨਤ ਕਰਨੀ ਪਏਗੀ। ਯਾਤਰਾ ਦੀ ਸੰਭਾਵਨਾ ਤੁਹਾਡੇ ਜੀਵਨ ਵਿੱਚ ਅੱਜ ਦੇ ਦਿਨ ਵਿੱਚ ਹੈ। ਅੱਗੇ ਗੱਲ ਕਰਦੇ ਹਾਂ ਮੀਨ ਰਾਸ਼ੀ ਫਲ ਦੀ। ਆਪਣੀ ਭਾਵਨਾਵਾਂ ਨੂੰ ਕਾਬੂ ਦੇ ਵਿੱਚ ਰੱਖੋ। ਵਿੱਦਿਅਕ ਕੰਮਾਂ ਦੇ ਸੁੱਖ ਨਤੀਜੇ ਮਿਲਣਗੇ। ਵਪਾਰ ਵਿੱਚ ਵਾਧਾ ਹੋ ਸਕਦਾ ਹੈ। ਕਿਸੇ ਦੋਸਤ ਜਾਂ ਕਿਸੇ ਮਿੱਤਰ ਦੀ ਕਹੀਏ ਸਹਾਇਤਾ ਮਿਲ ਸਕਦੀ ਹੈ। ਪਰਿਵਾਰ ਵਿੱਚ ਚੰਗਾ ਆਚਰਣ ਬਣਾਈ ਰੱਖੋ। ਬੇਲੋੜੀ ਬਹਿਸ ਤੋਂ ਬਚੋ।
ਵਿੱਤੀ ਸਥਿਤੀ ਮਜ਼ਬੂਤ ਰਹੇਗੀ, ਆਤਮ ਵਿਸ਼ਵਾਸ ਵਧੇਗਾ। ਪਰਿਵਾਰ ਵਿੱਚ ਧਾਰਮਿਕ ਸਮਾਗਮ ਹੋਣਗੇ। ਕਿਸੇ ਧਾਰਮਿਕ ਸਥਾਨ ਤੇ ਜਾਣ ਦੀ ਯੋਜਨਾ ਬਣ ਸਕਦੀ ਹੈ। ਖਰਚਿਆਂ ਵਿੱਚ ਕਮੀ ਆਏਗੀ।